ਸ਼ਲੋਕ ਸੇਖ ਫਰੀਦ ਜੀ ਕੇ ਸ਼ਲੋਕ ਚੌਥਾ। ਫਰੀਦਾ ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਪਰੀ, ਜੇ ਜਾਣਾ ਸੋ ਨੱਢੜਾ ਤਾਂ ਥੋੜਾ ਮਾਣ ਕਰੀ। ਕੀ ਸਮਝਾਉਂਦੇ ਬਾਬਾ ਫਰੀਦ ਜੀ? ਬੁੱਧੀ ਮਨ ਨੂੰ ਸਮਝਾਉਂਦੀ ਹੈ, ਹੇ ਫਰੀਦ ਮਨਾ, ਜਿਵੇਂ ਜਾਣ ਦੀ ਸਵਾਸਾਂ ਰੂਪੀ ਪੂੰਜੀ ਆਪਣੀ ਬਹੁਤ ਥੋੜ੍ਹੀ ਹੈ, ਤਾਂ ਜਿਵੇਂ ਤਿਲਾਂ ਨੂੰ ਸੰਭਾਲ ਕੇ ਚੱਕੀਦਾ, ਐ ਮੈਂ ਆਪਣੇ ਜੀਵਨ ਦਾ ਖਿਆਲ ਰੱਖਦੀ। ਪਰ ਮਨਾ ਮੈਂ ਤੇਰੇ ਪਿੱਛੇ ਲੱਗ ਕੇ ਸਾਰਾ ਜੀਵਨ ਐਂ ਗਵਾ ਲਿਆ, ਤੈਨੂੰ ਮੰਨਦੀ ਰਹੀ ਵੱਡਾ ਬ੍ਰਹਮ ਗਿਆਨੀ, ਤੂੰ ਤਾਂ ਸਾਰੀਆਂ ਡਿਗਰੀਆਂ ਪ੍ਰਾਪਤ ਕਰੀ ਬੈਠਾ ਸੀ, ਪਰ ਤੇਰੇ ਕੋਲੇ ਹੈ ਕੁਛ ਨਹੀਂ। ਬੰਗਲਾਵਾਂ ਤੋਂ ਬੰਗਲਾ ਭਗਤ ਹੈ, ਮਾਇਆ ਧਾਰੀ ਹੈ, ਜਦੋਂ ਕਾਲ ਆਉਂਦਾ ਫਿਰ ਤੂੰ ਸਿਰ ਨੀਵਾਂ ਕਰ ਲੈਣਾ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜ ਕੇ ਪਹਿਲਾਂ ਗਿਆਨ, ਫਿਰ ਮੁਕਤੀ, ਫਿਰ ਨਾਮ, ਫਿਰ ਜਨਮ, ਆਪਦੇ ਘਰ ਪਹੁੰਚੀਏ। ਸੱਚਖੰਡ ਬਸੇ ਨਿਰੰਕਾਰ, ਕਰ ਕਰ ਵੇਖੇ ਨਜ਼ਰ ਨਿਹਾਲ। ਉਹਦੇ ਚਰਨਾਂ 'ਚ ਪਹੁੰਚੀਏ ਆਤਮਾ ਕਰਕੇ, ਸਰੀਰ ਕਰਕੇ ਤਾਂ ਇੱਥੇ ਸਾਰੇ ਪੂਰਨ ਮੰਨੀ ਬੈਠਿਆ ਭਾਈ, ਆਪਾਂ ਇਹ ਗਲਤੀ ਨਹੀਂ ਕਰਨੀ।